BATALA ਵਿੱਚ ਦਿਨ ਦਿਹਾੜੇ ਲੁਟੇਰਿਆਂ ਵੱਲੋਂ ਗਨ ਪੁਆਇੰਟ ਤੇ ਸੁਨਿਆਰੇ ਦੀ ਦੁਕਾਨ ਤੇ ਕੀਤੀ ਗਈ ਲੁੱਟ।
ਮੈਂ ਫਿਰ ਫਿਰ ਪੁੱਛਿਆ, ਮੈਂ ਹਾਂਜੀ ਹੁਕਮ ਕਰੋ ਬਾਬਾ ਜੀ, ਕੀ ਚਾਹੀਦਾ ਤੁਹਾਨੂੰ? ਉਹਨੇ ਦਾਤਰ ਕੱਢਿਆ ਤੇ ਹੋ ਗਿਆ। ਜਿਹੜਾ ਦੂਸਰਾ ਸੀ ਉਹਨੇ ਪਿਸਟਲ ਕੱਢ ਲਿਆ ਨਾਲ ਹੀ। ਫਿਰ ਇੱਕ ਜਣਾ ਹੋਰ ਆਇਆ ਤੇ ਉਹ ਤਿੰਨਾਂ ਨੇ ਜਾ ਕੇ ਉਹ ਮੇਰੇ ਗੱਲੇ 'ਚੋਂ ਸਮਾਨ ਕੱਢਿਆ।
ਤੇਰਾਂ ਤੋਲੇ ਸੋਨਾ ਅਤੇ ਨਗਦੀ ਲੈ ਕੇ ਹੋਏ ਫਰਾਰ।
ਤਿੰਨ ਬੰਦੇ ਆਏ ਆ, ਦਾਤਰ ਤੇ ਗਨ ਪੁਆਇੰਟ ਦੀ ਨੋਕ ਤੇ ਨਾ ਪਹਿਲਾਂ ਮੁੰਦਰੀਆਂ ਲੇਡੀਜ਼ ਵੇਖੀ ਉਹਨਾਂ ਨੇ, ਜੋ ਉਹਨਾਂ ਲੇਡੀਜ਼ ਮੁੰਦਰੀਆਂ ਵਿਖਾਈਆਂ, ਦੋ ਸੌ ਤੀਹ ਗ੍ਰਾਮ ਉਹਦਾ ਜਿਹੜਾ ਵਜ਼ਨ ਹੋਇਆ, ਉਹ ਗਨ ਪੁਆਇੰਟ ਦੇ ਦਾਤਰ ਦੇ ਨੋਕ ਤੇ ਉਹ ਖੋਹ ਕੇ ਲੈ ਗਏ।
ਪੁਲਿਸ ਵੱਲੋਂ ਜਾਂਚ ਸ਼ੁਰੂ ਤੇ ਵਾਰਦਾਤ ਦੀ ਸੀਸੀਟੀਵੀ ਫੁਟੇਜ ਆਈ ਸਾਹਮਣੇ। BATALA ਦੇ ਮਾਨ ਨਗਰ ਰਿਹਾਇਸ਼ੀ ਇਲਾਕੇ 'ਚ ਦਿਨ ਦਿਹਾੜੇ ਲੁਟੇਰਿਆਂ ਨੇ ਗਨ ਪੁਆਇੰਟ ਤੇ ਬੱਬਰ ਜਿਊਲਰ ਦੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ। ਤੇਰਾਂ ਤੋਲੇ ਸੋਨੇ ਸਮੇਤ ਪੰਜ ਹਜ਼ਾਰ ਦੀ ਨਗਦੀ ਦੀ ਲੁੱਟ ਨੂੰ ਅੰਜਾਮ ਦੇ ਕੇ ਹੋਏ ਫਰਾਰ। ਪੁਲਿਸ ਨੂੰ ਲੁੱਟ ਦੀ ਇਤਲਾਹ ਮਿਲਦੇ ਹੀ ਮੌਕੇ ਤੇ ਡੀਐਸਪੀ ਅਤੇ ਹੋਰ ਪੁਲਿਸ ਟੀਮ ਵੱਲੋਂ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਗਈ ਹੈ। ਉੱਥੇ ਇਹਨਾਂ ਲੁਟੇਰਿਆਂ ਦੇ ਵਾਰਦਾਤ ਤੋਂ ਬਾਅਦ ਮੋਟਰਸਾਈਕਲ ਤੇ ਵਾਪਸ ਜਾਂਦਿਆਂ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ। ਉੱਥੇ ਹੀ ਬੱਬਰ ਜਿਊਲਰ ਦੇ ਮਾਲਕ ਨੇ ਦੱਸਿਆ ਕਿ ਦੁਪਹਿਰ ਦੇ ਸਮੇਂ ਪਹਿਲਾਂ ਇੱਕ ਵਿਅਕਤੀ ਉਹਨਾਂ ਦੀ ਦੁਕਾਨ ਤੇ ਸੋਨੇ ਦੀ ਮੁੰਦਰੀ ਵੇਖਣ ਲਈ ਆਇਆ ਅਤੇ ਉੱਥੇ ਹੀ ਮੁੜ ਇੱਕ ਨਿਹੰਗ ਸਿੰਘ ਦੇ ਬਾਣੇ ਵਿੱਚ ਵੀ ਆਇਆ। ਦੇਖਦੇ ਹੀ ਦੇਖਦੇ ਉਹ ਤਿੰਨ ਹੋ ਗਏ ਅਤੇ ਅਚਾਨਕ ਇੱਕ ਰਿਵਾਲਵਰ ਕੱਢ ਲਿਆਇਆ। ਦੂਸਰੇ ਨੇ ਤੇਜ਼ ਧਾਰ ਦਾਤਰ ਕੱਢਦੇ ਹੋਏ ਉਸਦੇ ਤੇਰਾਂ ਤੋਲਾ ਸੋਨਾ ਤੇ ਗਹਿਣੇ, ਜੋ ਕਿ ਕਰੀਬ ਸਾਢੇ ਸੱਤ ਲੱਖ ਰੁਪਏ ਦੇ ਨੇ, ਅਤੇ ਪੰਜ ਹਜ਼ਾਰ ਦੀ ਨਗਦੀ ਵੀ ਲੁੱਟ ਕੇ ਫਰਾਰ ਹੋ ਗਏ। ਉੱਥੇ ਹੀ ਪੀੜਤ ਮਾਲਕ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ। ਪੁਲਿਸ ਜ਼ਿਲ੍ਹਾ BATALA ਦੇ ਡੀਐਸਪੀ ਆਜ਼ਾਦ ਦਵਿੰਦਰ ਸਿੰਘ ਨੇ ਘਟਨਾ ਬਾਰੇ ਦੱਸਦੇ ਹੋਏ ਕਿਹਾ ਕਿ ਬਿਆਨ ਦਰਜ ਕੀਤੇ ਗਏ ਨੇ, ਆਸ-ਪਾਸ ਦੇ ਸੀਸੀਟੀਵੀ ਖੰਗਾਲੇ ਜਾ ਰਹੇ ਨੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਆਪਣਾ ਨਾਮ ਦੱਸ ਦਿਓ ਭਾਜੀ।
ਮੇਰਾ ਨਾਮ ਸੁਮਿੰਦਰ ਸਿੰਘ ਜੀ।
ਕੀ ਹੋਇਆ ਕੀ ਹੈ?
ਸਰ ਉਹ ਕਸਟਮਰ ਆਇਆ ਸੀ ਮੁੰਦਰੀ ਦੇਖਣ ਵਾਸਤੇ, ਕਹਿੰਦਾ ਮੇਰੇ ਨਾਲ ਲੇਡੀਜ਼ ਹੈਗੀਆਂ ਦੋ ਤੇ ਉਹ ਪਿੱਛੇ ਆ ਰਹੀਆਂ ਨੇ। ਤੇ ਮੈਂ ਉਹਨਾਂ ਨੂੰ ਮੁੰਦਰੀ ਦਿਖਾਈ, ਮੁੰਦਰੀ ਜੈਂਟਸ ਮੁੰਦਰੀ ਨੇ ਡੱਬੀ ਕੱਢੀ ਵਿੱਚੋਂ, ਉਹ 'ਚ ਸੱਤਰ ਗ੍ਰਾਮ ਸਮਾਨ ਸੀ ਮੇਰਾ। ਮੁੰਦਰੀਆਂ ਲੇਡੀਜ਼ ਨਹੀਂ ਹੈਗੀਆਂ ਉਹਨਾਂ ਦੇ ਨਾਲ, ਇਕੱਲਾ ਹੀ ਆਇਆ ਸੀ।
ਲੇਡੀਜ਼ ਵੀ ਨਾਲ ਸੀ?
ਪਹਿਲੇ ਖਾਕੀ ਪੱਗ ਬੰਨੀ ਸੀ ਤੇ ਨੀਲੀ ਪੈਂਟ ਪਾਈ ਸੀ ਉਹਨੇ। ਤੇ ਮੁੰਦਰੀਆਂ ਦੇਖੀਆਂ, ਕਹਿੰਦਾ ਲੇਡੀਜ਼ ਮਗਰ ਆ ਰਹੀਆਂ ਨੇ। ਤੇ ਫਿਰ ਕਹਿੰਦਾ ਚਲੋ ਮੈਨੂੰ ਲੇਡੀਜ਼ ਮੁੰਦਰੀਆਂ ਵਿਖਾ ਦਿਓ। ਮੈਂ ਉਹ ਗੱਲੇ ਦੇ ਵਿੱਚ ਰੱਖਤੀ ਡੱਬੀ, ਦੂਜੀ ਡੱਬੀ ਕੱਢ ਲਈ ਲੇਡੀਜ਼ ਮੁੰਦਰੀ ਵਾਲੀ ਤੇ ਉਹਦੇ ਚੋਂ ਕੱਢ ਕੇ ਮੁੰਦਰੀਆਂ ਵਿਖਾਈਆਂ ਦੋ ਤਿੰਨ ਉਹਨੇ। ਉਹਨੇ ਜੋ ਵੀ ਵੇਖੀਆਂ ਤੇ ਬਾਅਦ ਵਿੱਚ ਇੱਕ ਆਇਆ ਨਿਹੰਗ ਦੇ ਬਾਣੇ ਵਾਲੇ ਆਇਆ, ਚਿੱਟੇ ਚਿੱਟਾ ਪਾਇਆ ਸੀ ਉਹਨੇ ਕੁੜਤਾ, ਨੀਲਾ ਪਰਨਾ ਬੰਨਿਆ ਸੀ ਤੇ ਦਾਤਰ ਸਾਈਡ ਤੇ ਅੜਾਇਆ ਸੀ। ਮੈਂ ਕਿਹਾ ਸੇਵਾ ਸੁਵਾ ਲੈਣ ਵਾਲਾ ਆ ਉਹ ਆ- ਉਹਨੇ ਹੱਥ ਜੋੜੇ ਆ ਕੇ ਮੇਰੇ ਅੱਗੇ। ਮੈਂ ਹਾਂਜੀ ਬੇਨਤੀ ਕਰੋ, ਇਹ ਕਰੋ ਹੁ- ਹੁਕਮ ਕਰੋ ਕੀ ਕਰਨਾ। ਕਹਿੰਦਾ ਵੀ ਅਹ, ਇਹ ਉਹਨੇ ਪਹਿਲਾਂ ਕੀਤਾ ਉਹਨੇ। ਫਿਰ ਮੈਂ ਫਿਰ ਫਿਰ ਪੁੱਛਿਆ, ਮੈਂ ਹਾਂਜੀ ਹੁਕਮ ਕਰੋ ਬਾਬਾ ਜੀ, ਕੀ ਚਾਹੀਦਾ ਤੁਹਾਨੂੰ? ਉਹਨੇ ਦਾਤਰ ਕੱਢਿਆ ਤੇ ਹੋ ਗਿਆ। ਜਿਹੜਾ ਦੂਸਰਾ ਸੀ ਉਹਨੇ ਪਿਸਟਲ ਕੱਢ ਲਿਆ ਨਾਲ ਹੀ। ਫਿਰ ਇੱਕ ਜਣਾ ਹੋਰ ਆਇਆ ਤੇ ਉਹ ਤਿੰਨਾਂ ਨੇ ਜਾ ਕੇ ਉਹ ਮੇਰੇ ਗੱਲੇ 'ਚੋਂ ਸਮਾਨ ਕੱਢਿਆ।
ਫਿਰ ਉਹ ਪੇਟੀ ਨੂੰ ਪੈਣ ਪਏ, ਪਰ ਉਹ ਮੈਂ ਖੋਲ੍ਹਣ ਨਹੀਂ ਦਿੱਤੀ ਉਹਨੂੰ। ਹਾਂਜੀ, ਤੇ
ਕਿੰਨਾ ਤੁਹਾਡੇ ਕੋਲ ਸੋਨਾ ਲੈ ਕੇ ਗਏ?
ਮੇਰੇ ਕੋਲ ਇੱਕ ਸੌ ਤੀਹ ਗ੍ਰਾਮ ਸੋਨਾ ਲੈ ਗਏ ਜੀ।
ਉਹ ਉਹ ਕਰਕੇ ਕਿੰਨੀ ਕਿੰਨੀ ਵੈਲਿਊ ਹੋਏਗੀ?
ਹਾਂ ਹਾਂਜੀ, ਖੋਹ ਕਰਕੇ। ਵੈਲਿਊ ਹੈ ਸਾਢੇ ਸੱਤ ਅੱਠ ਲੱਖ ਰੁਪਈਆ ਜੀ ਉਹਦੀ ਵੈਲਿਊ। ਹਾਂਜੀ, ਮੇਰੀ ਇੱਥੇ ਸ਼ੋਪ ਪੱਚੀ ਸਾਲ ਤੋਂ ਜੀ, ਉੱਨੀ ਸੌ ਛਿਆਨਵੇਂ ਦੀ ਹੈਗੀ ਜੀ ਸ਼ੋਪ ਮੇਰੀ।
ਭਾਜੀ, ਕਿੰਨੀ ਕੁ ਦੇਰ ਤੋਂ ਸ਼ਾਪ ਕਰ ਰਹੇ ਹੋ ਆਪਣੀ? ਭਾਜੀ, ਕੀ ਲੱਗਦਾ ਚੋਣ ਜਾਬਤਾ ਲੱਗੀ, ਇੰਨੀ ਪੁਲਿਸ ਫੋਰਸ ਵੀ ਲੱਗੀ, ਤਾਂ ਵੀ ਦਿਨ ਦਿਹਾੜੇ ਚੋਰੀਆਂ ਹੁੰਦੀਆਂ?
ਇਹ ਸਭ ਸਾਰੇ ਅਮਲੀ ਉਮਲੀ ਤੁਰੇ ਫਿਰਦੇ, ਜੋ ਵੀ ਹੈਗਾ ਵੇਖੋ ਤੁਹਾਡੇ ਸਾਹਮਣੇ ਹੀ ਹੈ, ਸ਼ਰੇ ਬਾਜ਼ਾਰ ਤੋਂ ਲੁੱਟ ਕੇ ਲੈ ਗਏ। ਮੈਂ ਤਾਂ ਰੌਲਾ ਵੀ ਪਾਇਆ ਵੀ ਸ਼ਟਰ ਬੰਦ ਕਰ ਦਿਓ, ਕੋਈ ਨਹੀਂ ਮੈਂ ਮਰਦਾ ਤਾਂ ਮਰ ਮਰਨ ਦੋ, ਇਹਦੇ ਕਾਬੂ ਆ ਜਾਣਗੇ, ਪਰ ਕਿਸੇ ਨੇ ਸ਼ਟਰ ਸੁਣਿਆ ਨਹੀਂ ਤੇ ਉਨੀ ਦਿਨ ਉਹ ਭੱਜ ਗਏ ਵੀ ਉਹ ਰੌਲਾ ਪੈ ਗਿਆ, ਭੱਜੋ ਭੱਜੋ, ਪੇਟੀ ਰਹਿਣ ਦਿਓ, ਗਰ ਗੱਲਾ ਰਹਿਣ ਦਿਓ ਵੱਡਾ ਜਿਹੜਾ ਮੈਂ।
ਮਤਲਬ ਉਹ ਰੌਲਾ ਪੈਣ ਕਰਕੇ ਛੱਡ ਗਏ।
ਹਾਂਜੀ ਹਾਂ, ਤੇ ਗੱਲੇ ਦੇ ਚਾਰ ਪੰਜ ਹਜ਼ਾਰ ਰੁਪਈਆ ਨਾਲ ਗੁ- ਦੋ ਗੁਟਕਾ ਸਾਹਿਬ ਵੀ ਉਹ ਉਹ ਵੀ ਨਾਲ ਹੀ ਲੈ ਗਏ, ਉਹ ਵੀ ਜੋ ਹੱਥ ਆਇਆ ਉਹ ਹੱਥ ਮਾਰ ਮਾਰ ਕੇ ਤੇ ਲੈ ਗਏ ਉਹ। ਹਾਂਜੀ,
ਸੋਨਾ ਤੁਹਾਡਾ ਕਿੰਨੇ ਕਿੰਨੇ ਲੱਖ ਦਾ ਨੁਕਸਾਨ?
ਤੇ ਸਾਢੇ ਸੱਤ ਤੋਂ ਅੱਠ ਲੱਖ ਰੁਪਏ ਦਾ।
ਸੀਸੀਟੀਵੀ ਫੁਟੇਜ ਹੈਗੀ?
ਹਾਂਜੀ, ਸੀਸੀਟੀਵੀ, ਹਾਂਜੀ ਹਾਂਜੀ ਲੱਗਾ, ਸੀਸੀਟੀਵੀ ਲੱਗਾ, ਫੁਟੇਜ ਉਹ ਲੈ ਗਏ ਪੁਲਿਸ ਮੁਲਾਜ਼ਮ ਵੇਖ ਕੇ ਲੈ ਗਏ। ਹਾਂਜੀ, ਸਾਰੇ ਐਸਐਚਓ ਸਾਹਿਬ ਆਏ, ਡਿਪਟੀ ਸਾਹਿਬ ਆਏ, ਉਹ ਲੈ ਗਏ। ਹਾਂਜੀ।
ਇਹ ਜੀ ਮਾਨ ਨਗਰ ਹੈਗਾ ਵਾ ਆਪਣੇ ਬਟਾਲੇ ਦੇ ਵਿੱਚ, ਬਟਾਲੇ ਦੇ ਵਿੱਚ ਮਾਨ ਨਗਰ ਆ, ਉੱਥੇ ਇੱਕ ਬੱਬਰ ਜਿਊਲਰ ਆ ਜੀ। ਉੱਥੇ ਤਿੰਨ ਬੰਦੇ ਆਏ ਆ, ਦਾਤਰ ਤੇ ਗਨ ਪੁਆਇੰਟ ਦੀ ਨੋਕ ਤੇ ਨਾ ਪਹਿਲਾਂ ਮੁੰਦਰੀਆਂ ਲੇਡੀਜ਼ ਵੇਖੀ ਉਹਨਾਂ ਨੇ, ਜੋ ਉਹਨਾਂ ਲੇਡੀਜ਼ ਮੁੰਦਰੀਆਂ ਵਿਖਾਈਆਂ, ਦੋ ਸੌ ਤੀਹ ਗ੍ਰਾਮ ਉਹਦਾ ਜਿਹੜਾ ਵਜਨ ਹੋਇਆ, ਉਹ ਗਨ ਪੁਆਇੰਟ ਦੇ ਦਾਤਰ ਦੇ ਨੋਕ ਤੇ ਉਹ ਖੋਹ ਕੇ ਲੈ ਗਏ ਆ ਤੇ ਉਹਨਾਂ ਨੂੰ ਸੀਸੀਟੀਵੀ ਖੰਗਾਲ ਰਹੇ ਆ, ਉਹਦਾ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਨੂੰ ਪੇਸ਼ ਕੀਤਾ ਜਾਵੇ।
ਸਰ, ਸੀਸੀਟੀਵੀ ਸਾਹਮਣੇ ਆਇਆ ਕਿ
ਹਾਂ, ਆ ਰਹੇ, ਫੋਟੋ ਆਈਆਂ ਨੇ, ਸੀਸੀਟੀਵੀ ਫੋਟੋ ਆਈ।
ਸਰ, ਟਾਈਮ ਕਿੰਨੇ ਕੁ ਵਜੇ ਦਾ ਜੀ?
ਇੱਕ ਪੰਦਰਾਂ, ਸਵਾ ਇੱਕ, ਡੇਢ ਦਾ ਕਰੀਬ।